ਅੱਜ ਦੇ ਸਮੇਂ ਦੇ ਵਿੱਚ ਜੇਕਰ ਤੁਸੀਂ ਸਿੱਧੇ ਸਾਦੇ ਬਣ ਕੇ ਰਹੋਗੇ ਤਾਂ ਕੋਈ ਵੀ ਤੁਹਾਨੂੰ ਨਹੀਂ ਪੁੱਛੇਗਾ ਤੇ ਲੋਕ ਤੁਹਾਡਾ ਹਰ ਜਗ੍ਹਾ ਤੇ ਫਾਇਦਾ ਚੱਕਣਗੇ। ਇਸ ਕਰਕੇ ਦੁਨੀਆ ਦੇ ਵਿੱਚ ਥੋੜਾ ਟੇਢਾ ਹੋ ਕੇ ਚੱਲਣਾ ਜ਼ਰੂਰੀ ਹੋ ਜਾਂਦਾ ਹੈ। ਤੁਹਾਨੂੰ ਮੈਂ ਇਹ ਚੀਜ਼ ਇੱਕ ਐਗਜ਼ਾਮਪਲ ਦੇ ਜ਼ਰੀਏ ਸਮਝਾਉਂਦਾ ਹਾਂ। ਗੱਲ ਹੈ ਸਨ 2015 ਦੀ, ਜਦੋਂ ਸ਼ਾਹਰੁਖ ਖਾਨ ਦੀ ਦਿਲ ਵਾਲੇ ਫਿਲਮ ਆਈ ਸੀ। ਜਿਨ੍ਹਾਂ ਨੇ ਇਹ ਫਿਲਮ ਦੇਖੀ ਹੋਣੀ ਹੈ, ਉਹਨਾਂ ਨੂੰ ਪਤਾ ਹੋਵੇਗਾ ਕਿ ਇਸ ਫਿਲਮ ਦੇ ਵਿੱਚ ਬਹੁਤ ਜ਼ਿਆਦਾ ਗੱਡੀਆਂ ਦਿਖਾਈਆਂ ਗਈਆਂ ਸਨ। ਤੇ ਜਦੋਂ ਇਹ ਸਾਰੇ ਸਟਾਰ ਇਹ ਫਿਲਮ ਦੀ ਪ੍ਰਮੋਸ਼ਨ ਕਰ ਰਹੇ ਸੀ ਤਾਂ ਉਸ ਸਮੇਂ ਇੱਕ ਜਰਨਲਿਸਟ ਨੇ ਇੱਕ ਟੌਂਟ ਮਾਰਿਆ ਸਾਰੀ ਟੀਮ ਨੂੰ, ਖਾਸ ਕਰਕੇ ਸ਼ਾਹਰੁਖ ਖਾਨ ਨੂੰ, ਕਿ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਇੱਕ ਗੱਡੀਆਂ ਵਾਲੀ ਫਿਲਮ ਦੇ ਵਿੱਚ ਸਾਈਡ ਰੋਲ ਕਰਕੇ, ਜਦ ਕਿ ਉਸਨੇ ਕਿਹਾ ਕਿ ਇਸ ਫਿਲਮ ਦੇ ਵਿੱਚ ਮੈਨੂੰ ਲੱਗਦਾ ਹੈ ਮੇਨ ਰੋਲ ਕਾਰਾਂ ਦਾ ਹੈ ਤੇ ਤੁਸੀਂ ਇਸ ਫਿਲਮ ਦੇ ਵਿੱਚ ਸਾਈਡ ਰੋਲ ਕਰ ਰਹੇ ਹੋ। ਪੱਤਰਕਾਰਾਂ ਦੇ ਇਹ ਟੌਂਟ ਸੁਣਨ ਤੋਂ ਬਾਅਦ ਸ਼ਾਹਰੁਖ ਖਾਨ ਪਹਿਲਾਂ ਤਾਂ ਕੁਝ ਵੀ ਨਹੀਂ ਬੋਲੇ, ਪਰ ਥੋੜਾ ਸਮਾਂ ਸੋਚਣ ਤੋਂ ਬਾਅਦ ਉਹਨਾਂ ਨੇ ਰੋਹਿਤ ਸ਼ੈਟੀ ਤੋਂ ਮੈਕ ਲਿਆ ਤੇ ਕਿਹਾ ਕਿ ਮੇਰੇ ਨਾਲ ਇੱਥੇ ਬਹੁਤ ਸਾਰੇ ਆਰਟਿਸਟ ਮੌਜੂਦ ਨੇ। ਜਦੋਂ ਵੀ ਅਸੀਂ ਕਿਸੇ ਫਿਲਮ ਨੂੰ ਸਾਈਨ ਕਰਦੇ ਹਾਂ ਤਾਂ ਅਸੀਂ ਇਹ ਨਹੀਂ ਦੇਖਦੇ ਕਿ ਮੇਰਾ ਰੋਲ ਵੱਡਾ ਹੈ ਜਾਂ ਛੋਟਾ ਹੈ। ਇਸ ਤੋਂ ਬਾਅਦ ਸ਼ਾਹਰੁਖ ਖਾਨ ਪੱਤਰਕਾਰਾਂ ਨੂੰ ਕਹਿੰਦੇ ਨੇ ਕਿ ਕਾਰ ਸਿਰਫ ਕਾਰ ਹੈ ਤੇ ਕਲਾ ਸਾਡੇ ਕੋਲ ਹੈ, ਇਸ ਕਰਕੇ ਅਸੀਂ ਕਲਾਕਾਰ ਹਾਂ। ਇਹ ਹੁੰਦੀ ਹੈ ਜੀ ਇੱਕ ਚਲਾਕ ਆਦਮੀ ਦੀ ਨਿਸ਼ਾਨੀ, ਸੋਚ ਸਮਝ ਕੇ ਅਜਿਹਾ ਜਵਾਬ ਦੇਣਾ ਕਿ ਸਾਹਮਣੇ ਵਾਲਾ ਇਨਸਾਨ ਦੇ ਕੋਲ ਕੋਈ ਸਵਾਲ ਹੀ ਨਾ ਬਚੇ। ਸ਼ਾਹਰੁਖ ਖਾਨ ਦੀ ਜਗ੍ਹਾ ਤੇ ਜੇਕਰ ਨਾਰਮਲ ਇਨਸਾਨ ਜਾਂ ਐਵਰੇਜ ਕੋਈ ਇਨਸਾਨ ਹੁੰਦਾ ਤਾਂ ਪੱਤਰਕਾਰਾਂ ਦੇ ਟੌਂਟ ਦਾ ਕਾਫੀ ਜ਼ਿਆਦਾ ਗੁੱਸਾ ਕਰਦਾ ਤੇ ਉਹਨਾਂ ਨੂੰ ਭਲਾ ਬੁਰਾ ਵੀ ਬੋਲਦਾ, ਪਰ ਇੱਥੇ ਸ਼ਾਹਰੁਖ ਖਾਨ ਨੇ ਬਹੁਤ ਜ਼ਿਆਦਾ ਸਮਝਦਾਰੀ ਦੇ ਨਾਲ ਸਾਰੀ ਸਿਚੁਏਸ਼ਨ ਨੂੰ ਹੈਂਡਲ ਕਰ ਲਿਆ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਅਜਿਹੇ ਤਿੰਨ ਚਲਾਕੀ ਦੇ ਨਿਯਮ ਦੱਸੂੰਗਾ ਤੇ ਸਮਝਾਉਂਗਾ। ਇਹ ਜਿਹੜੇ ਤਿੰਨ ਰੂਲ ਨੇ, ਇਹ ਮੈਂ 48 ਲਾ ਆਫ ਪਾਵਰ ਨਾਮ ਦੀ ਇੱਕ ਦੁਨੀਆ ਦੀ ਬਹੁਤ ਜ਼ਿਆਦਾ ਮਸ਼ਹੂਰ ਕਿਤਾਬ ਦੇ ਵਿੱਚੋਂ ਲੱਭੇ ਨੇ ਤੁਹਾਡੇ ਲਈ। ਇਹ ਤਿੰਨੇ ਦੇ ਤਿੰਨੇ ਨਿਯਮ ਜਾਂ ਕੀ ਇਹ ਰੂਲ ਇੰਨੇ ਜ਼ਿਆਦਾ ਪਾਵਰਫੁਲ ਨੇ, ਜੇਕਰ ਇਹਨਾਂ ਦੇ ਵਿੱਚੋਂ ਤੁਸੀਂ ਇੱਕ ਵੀ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਿਆ ਤਾਂ ਤੁਸੀਂ ਦੁਨੀਆ ਦੇ ਸਾਹਮਣੇ ਇੱਕ ਬਹੁਤ ਜ਼ਿਆਦਾ ਸਮਝਦਾਰ ਇਨਸਾਨ ਬਣ ਕੇ ਉੱਭਰੋਗੇ ਤੇ ਦੁਨੀਆ ਦੇ ਸਾਹਮਣੇ ਤੁਹਾਡੀ ਇੱਕ ਪਾਵਰਫੁਲ ਇਮੇਜ ਬਣੇਗੀ। ਇਹਨਾਂ ਦੇ ਵਿੱਚੋਂ ਪਹਿਲਾ ਨਿਯਮ ਹੈ Win through your action, never through your argument. Athens ਦੇ ਕਮਾਂਡਰ ਮੂਸੀਅਨ ਨੇ ਆਪਣੇ ਇੰਜੀਨੀਅਰ ਨੂੰ ਆਰਡਰ ਦਿੱਤਾ ਸੀ ਕਿ ਅਸੀਂ ਪਲਯੂਬ ਸ਼ਹਿਰ ਦੇ ਉੱਪਰ ਕਬਜ਼ਾ ਕਰਨਾ ਹੈ, ਇਸ ਕਰਕੇ ਤੁਸੀਂ ਵੱਡੇ ਵੱਡੇ ਸ਼ਿਪ ਬਣਾਓ ਤੇ ਉਹਨਾਂ ਨੂੰ ਬਣਾ ਕੇ ਇੱਥੇ ਭੇਜੋ। ਪਰ ਉਸ ਇੰਜੀਨੀਅਰ ਨੇ ਥੋੜੀ ਰਿਸਰਚ ਕਰਨ ਤੋਂ ਬਾਅਦ ਆਪਣੇ ਸੈਨਾਪਤੀ ਨੂੰ ਦੱਸਿਆ ਕਿ ਇਸ ਜਗ੍ਹਾ ਦੇ ਉੱਪਰ ਵੱਡੇ ਸ਼ਿਪ ਭੇਜਣਾ ਬਹੁਤ ਜ਼ਿਆਦਾ ਹਾਨੀਕਾਰਕ ਹੋਵੇਗਾ, ਇਸ ਕਰਕੇ ਸਾਨੂੰ ਉਸ ਜਗ੍ਹਾ ਤੇ ਛੋਟੀਆਂ ਕਿਸ਼ਤੀਆਂ ਭੇਜਣੀਆਂ ਚਾਹੀਦੀਆਂ ਨੇ ਯੁੱਧ ਦੇ ਲਈ। ਉਹ ਆਪਣੇ ਕਮਾਂਡਰ ਮੁਸੀਕਨ ਨੂੰ ਬਾਰ-ਬਾਰ ਸਮਝਾਉਂਦਾ ਹੈ ਕਿ ਸਾਨੂੰ ਇਹ ਜਗ੍ਹਾ ਤੇ ਭੁੱਲ ਕੇ ਵੀ ਵੱਡੇ ਸ਼ਿਪ ਨਹੀਂ ਭੇਜਣੇ ਚਾਹੀਦੇ, ਅਸੀਂ ਇੱਥੇ ਘਾਟਾ ਖਾਵਾਂਗੇ। ਇੰਜੀਨੀਅਰ ਦੇ ਬਾਰ-ਬਾਰ ਇਹ ਗੱਲ ਕਹਿਣ ਤੇ ਕਿ ਸਾਨੂੰ ਇਸ ਜਗ੍ਹਾ ਤੇ ਵੱਡੇ ਸ਼ਿਪ ਨਹੀਂ ਬਲਕਿ ਛੋਟੀਆਂ ਕਿਸ਼ਤੀਆਂ ਭੇਜਣੀਆਂ ਚਾਹੀਦੀਆਂ ਨੇ, ਇਸ ਕਰਕੇ ਇੰਜੀਨੀਅਰ ਅਤੇ ਕਮਾਂਡਰ ਦੇ ਵਿੱਚ ਬਹੁਤ ਜ਼ਿਆਦਾ ਬਹਿਸ ਹੋ ਜਾਂਦੀ ਹੈ ਤੇ ਕਮਾਂਡਰ ਇੰਜੀਨੀਅਰ ਨੂੰ ਮੌਤ ਦੀ ਸਜ਼ਾ ਸੁਣਾ ਦਿੰਦਾ ਹੈ। ਹਾਲਾਂਕਿ ਇੱਥੇ ਜਿਹੜੀ ਇੰਜੀਨੀਅਰ ਗੱਲ ਕਹਿ ਰਿਹਾ ਸੀ ਉਹ ਬਿਲਕੁਲ ਸਹੀ ਸੀ, ਵੱਡੇ ਸ਼ਿਪ ਦੀ ਜਗ੍ਹਾ ਤੇ ਉਸ ਜਗ੍ਹਾ ਤੇ ਛੋਟੇ ਸ਼ਿਪ ਹੀ ਲੜਾਈ ਕਰਨ ਦੇ ਲਈ ਬਿਹਤਰ ਆਪਸ਼ਨ ਸਨ। ਪਰ ਇੱਥੇ ਇੰਜੀਨੀਅਰ ਦੀ ਗਲਤੀ ਇਹ ਸੀ ਕਿ ਉਹ ਆਪਣੀ ਕਹੀ ਹੋਈ ਗੱਲ ਨੂੰ ਪ੍ਰੂਵ ਕਰਨ ਦੀ ਜਗ੍ਹਾ ਤੇ ਆਪਣੇ ਕਮਾਂਡਰ ਦੇ ਨਾਲ ਹੀ ਬਹਿਸ ਕਰਨ ਲੱਗ ਜਾਂਦਾ ਹੈ। ਜੇਕਰ ਉਹ ਪਹਿਲਾਂ ਕਮਾਂਡਰ ਦੇ ਕਹੇ ਮੁਤਾਬਕ ਵੱਡੀਆਂ ਸ਼ਿਪ ਨੂੰ ਲੜਾਈ ਕਰਨ ਦੇ ਲਈ ਜੰਗ ਦੇ ਮੈਦਾਨ ਦੇ ਵਿੱਚ ਭੇਜਦਾ ਤੇ ਜਦੋਂ ਵੱਡੀਆਂ ਸ਼ਿਪ ਉੱਥੋਂ ਹਾਰ ਕੇ ਆਉਂਦੀ, ਉਸ ਤੋਂ ਬਾਅਦ ਛੋਟੀਆਂ ਸ਼ਿਪ ਉਹ ਆਪਣੀ ਮਰਜ਼ੀ ਦੇ ਨਾਲ ਉੱਥੇ ਭੇਜਦਾ ਤੇ ਉਹ ਜਦੋਂ ਛੋਟੀਆਂ ਸ਼ਿਪ ਉਹ ਜੰਗ ਨੂੰ ਜਿੱਤਦੀਆਂ ਤਾਂ ਇਸ ਇੰਜੀਨੀਅਰ ਨੂੰ ਇਨਾਮ ਵੀ ਮਿਲਦਾ। ਪਰ ਇਹ ਇੰਜੀਨੀਅਰ ਨੇ ਪਹਿਲਾਂ ਕੁਝ ਕਰਕੇ ਨਹੀਂ ਦਿਖਾਇਆ, ਬਲਕਿ ਪਹਿਲਾਂ ਬਹਿਸ ਕਰਨੀ ਸ਼ੁਰੂ ਕਰ ਦਿੱਤੀ, ਇਸ ਕਰਕੇ ਉਹ ਸਹੀ ਹੁੰਦੇ ਹੋਏ ਵੀ ਮਾਰਿਆ ਗਿਆ। ਇਸ ਕਰਕੇ ਸਾਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਫਾਲਤੂ ਦੀ ਬਹਿਸ ਵਿੱਚੋਂ ਕੁਝ ਵੀ ਹਾਸਲ ਨਹੀਂ ਹੁੰਦਾ ਤੇ ਜੇਕਰ ਤੁਸੀਂ ਕਿਸੇ ਨਾਲ ਬਹਿਸ ਕਰਨ ਦੇ ਵਿੱਚ ਜਿੱਤ ਵੀ ਜਾਂਦੇ ਹੋ ਤਾਂ ਇਸ ਦਾ ਵੀ ਕੋਈ ਫਾਇਦਾ ਨਹੀਂ ਹੋਵੇਗਾ, ਕਿਉਂਕਿ ਸਾਹਮਣੇ ਵਾਲਾ ਇਨਸਾਨ ਤੁਹਾਡੇ ਤੋਂ ਜ਼ਰੂਰ ਬਦਲਾ ਲੈਣ ਦੀ ਫਰਾਕ ਦੇ ਵਿੱਚ ਹਮੇਸ਼ਾ ਰਹੇਗਾ। ਪਰ ਜੇਕਰ ਤੁਸੀਂ ਆਪਣੇ ਐਕਸ਼ਨ ਦੇ ਨਾਲ ਆਪਣੇ ਆਪ ਨੂੰ ਸਹੀ ਸਾਬਤ ਕਰ ਦਿੰਦੇ ਹੋ, ਤਾਂ ਸਾਹਮਣੇ ਵਾਲਾ ਇਨਸਾਨ ਵੀ ਤੁਹਾਡੇ ਤੋਂ ਪ੍ਰਭਾਵਿਤ ਹੋ ਜਾਵੇਗਾ। ਇਸ ਕਰਕੇ ਜਿਹੜੇ ਚਲਾਕ ਜਾਂ ਸਮਝਦਾਰ ਲੋਕ ਹੁੰਦੇ ਨੇ, ਉਹ ਕਿਸੇ ਦੇ ਨਾਲ ਬਹਿਸ ਨਹੀਂ ਕਰਦੇ, ਬਲਕਿ ਆਪਣੇ ਐਕਸ਼ਨ ਦੇ ਨਾਲ ਹੀ ਆਪਣੇ ਆਪ ਨੂੰ ਸਾਬਤ ਕਰਦੇ ਨੇ। ਇਸ ਤੋਂ ਬਾਅਦ ਦੂਜਾ ਨਿਯਮ ਹੈ ਜੀ, Keep people depend on you, ਮਤਲਬ ਕਿ ਲੋਕਾਂ ਨੂੰ ਆਪਣੇ ਉੱਪਰ ਨਿਰਭਰ ਰੱਖੋ। ਜੇਕਰ ਕੋਈ ਇਨਸਾਨ ਤੁਹਾਡੇ ਨਾਲ ਪਿਆਰ ਨਹੀਂ ਵੀ ਕਰਦਾ, ਤਾਂ ਵੀ ਉਹ ਤੁਹਾਡਾ ਨੁਕਸਾਨ ਨਹੀਂ ਕਰੇਗਾ ਓਨਾ ਟਾਈਮ ਜਿੰਨਾ ਟਾਈਮ ਉਸ ਨੂੰ ਜ਼ਰੂਰਤ ਹੋਵੇਗੀ ਤੁਹਾਡੀ। ਫਰਾਂਸ ਦੇ ਕਿੰਗ ਲੂਇਸ 11 ਨੇ ਇੱਕ ਵਾਰ ਆਪਣੇ ਜੋਤਸ਼ੀ ਤੋਂ ਪੁੱਛਿਆ ਸੀ ਕਿ ਕੀ ਤੁਹਾਨੂੰ ਪਤਾ ਹੈ ਜੋਤਸ਼ੀ ਜੀ, ਤੁਸੀਂ ਕਿੰਨਾ ਟਾਈਮ ਜਿਉਂਦਾ ਹੋਰ ਰਹਿਣਾ ਹੈ ਜਾਂ ਕਿੰਨੇ ਟਾਈਮ ਤੁਸੀਂ ਹੋਰ ਜ਼ਿੰਦਗੀ ਜਿਉਣੀ ਹੈ? ਤਾਂ ਇਹ ਗੱਲ ਸੁਣ ਕੇ ਜੋਤਸ਼ੀ ਨੇ ਕਿੰਗ ਲੂਇਸ 11 ਨੂੰ ਕਿਹਾ ਸੀ ਕਿ ਮਹਾਰਾਜ, ਮੇਰੀ ਮੌਤ ਤੁਹਾਡੀ ਮੌਤ ਤੋਂ 3 ਦਿਨ ਪਹਿਲਾਂ ਹੋਣੀ ਹੈ। ਇਹ ਗੱਲ ਸੁਣਦਿਆਂ ਹੀ ਕਿੰਗ ਲੂਇਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਕਿੰਗ ਲੂਇਸ ਉਸ ਦਿਨ ਇਹ ਜੋਤਸ਼ੀ ਨੂੰ ਮਾਰਨ ਦਾ ਪੂਰਾ ਪਲਾਨ ਬਣਾ ਕੇ ਆਇਆ ਸੀ ਜਾਂ ਕਿ ਇਹ ਮਨ ਬਣਾ ਕੇ ਆਇਆ ਸੀ, ਕਿਉਂਕਿ ਕਿੰਗ ਲੂਇਸ ਨੂੰ ਇਹ ਸ਼ੱਕ ਸੀ ਕਿ ਉਸ ਦਾ ਇਹ ਜੋਤਸ਼ੀ ਆਪਣੀਆਂ ਭਵਿੱਖਬਾਣੀਆਂ ਨੂੰ ਸੱਚ ਸਾਬਤ ਕਰਨ ਦੇ ਲਈ ਲੋਕਾਂ ਨੂੰ ਆਪ ਹੀ ਮਾਰ ਦਿੰਦਾ ਹੈ। ਇਸ ਕਰਕੇ ਕਿੰਗ ਲੂਇਸ ਜੋਤਸ਼ੀ ਨੂੰ ਮਾਰਨਾ ਚਾਹੁੰਦਾ ਸੀ, ਪਰ ਜਦੋਂ ਸਾਹਮਣੇ ਹੀ ਇਹ ਜੋਤਸ਼ੀ ਨੇ ਕਿੰਗ ਲੂਇਸ ਨੂੰ ਇਹ ਗੱਲ ਕਹਿ ਦਿੱਤੀ ਕਿ ਮੇਰੀ ਮੌਤ ਤੁਹਾਡੀ ਮੌਤ ਤੋਂ 3 ਦਿਨ ਪਹਿਲਾਂ ਹੋਣੀ ਹੈ, ਇਹ ਸੁਣ ਕੇ ਕਿੰਗ ਲੂਇਸ ਵੀ ਘਬਰਾ ਜਾਂਦਾ ਹੈ। ਇਹ ਗੱਲ ਸੁਣਦਿਆਂ ਹੀ ਕਿੰਗ ਲੂਇਸ ਨੇ ਇਹ ਜੋਤਸ਼ੀ ਨੂੰ ਕਾਫੀ ਜ਼ਿਆਦਾ ਇਨਾਮ ਵੀ ਦਿੱਤੇ ਤੇ ਆਪਣੇ ਮਰਨ ਵਾਲੀ ਗੱਲ ਸੁਣ ਕੇ ਕਿੰਗ ਲੂਇਸ ਨੇ ਪਹਿਲਾਂ ਤਾਂ ਜੋਤਸ਼ੀ ਨੂੰ ਆਪਣਾ ਮਾਰਨ ਵਾਲਾ ਪਲਾਨ ਕੈਂਸਲ ਕਰ ਦਿੱਤਾ ਤੇ ਉਸ ਤੋਂ ਬਾਅਦ ਇਹ ਜੋਤਸ਼ੀ ਨੂੰ ਕਈ ਇਨਾਮ ਵੀ ਦਿੱਤੇ। ਕਿੰਗ ਲੂਇਸ ਨੇ ਇਹ ਜੋਤਸ਼ੀ ਨੂੰ ਸਨਮਾਨਿਤ ਕੀਤਾ ਤੇ ਉਸ ਦੀ ਦੇਖ ਰੇਖ ਦੇ ਲਈ ਇੱਕ ਅਲੱਗ ਤੋਂ ਡਾਕਟਰਾਂ ਦੀ ਜਾਂ ਕਹੀਏ ਵੈਦ ਦੀ ਇੱਕ ਟੀਮ ਲਗਾ ਦਿੱਤੀ ਜੋਤਸ਼ੀ ਦੀ ਦੇਖਭਾਲ ਦੇ ਲਈ, ਉਸ ਦੀ ਸਿਹਤ ਦੇ ਲਈ, ਕਿਉਂਕਿ ਕਿੰਗ ਲੂਇਸ ਨੂੰ ਇਹ ਪਤਾ ਲੱਗ ਗਿਆ ਸੀ ਕਿ ਜੇਕਰ ਜੋਤਸ਼ੀ ਉਸ ਤੋਂ ਪਹਿਲਾਂ ਮਰ ਗਿਆ ਤਾਂ ਜੋਤਸ਼ੀ ਦੀ ਮੌਤ ਤੋਂ 3 ਦਿਨਾਂ ਬਾਅਦ ਉਹ ਵੀ ਮਰ ਜਾਵੇਗਾ। ਇੱਕ ਕਮਾਲ ਦੇ ਤਰੀਕੇ ਦੇ ਨਾਲ ਕਹੀਏ ਜਾਂ ਸ਼ਾਤਰ ਦਿਮਾਗ ਦੇ ਨਾਲ ਇਹ ਜੋਤਸ਼ੀ ਨੇ ਰਾਜੇ ਨੂੰ ਆਪਣੇ ਉੱਪਰ ਡਿਪੈਂਡ ਕਰ ਲਿਆ ਸੀ ਤੇ ਹੁਣ ਇਹ ਰਾਜਾ ਚਾਹ ਕੇ ਵੀ ਇਹ ਜੋਤਸ਼ੀ ਦਾ ਬਾਲ ਵੀ ਵਿੰਗਾ ਨਹੀਂ ਕਰ ਸਕਦਾ ਸੀ। ਇਸ ਤਰ੍ਹਾਂ ਇਹ ਜੋਤਸ਼ੀ ਕਈ ਸਾਲਾਂ ਤੱਕ ਰਾਜੇ ਤੋਂ ਬਚਦਾ ਰਿਹਾ। ਆਪਣੀ ਜ਼ਿੰਦਗੀ ਨੂੰ ਵੀ ਇਸ ਤਰ੍ਹਾਂ ਬਣਾਓ ਕਿ ਆਲੇ ਦੁਆਲੇ ਦੇ ਲੋਕ ਤੁਹਾਡੇ ਉੱਪਰ ਡਿਪੈਂਡ ਹੋ ਜਾਣ ਤੇ ਤੁਹਾਡੇ ਬਿਨਾਂ ਉਹਨਾਂ ਦਾ ਕੰਮ ਨਾ ਚੱਲੇ। ਕਦੇ ਵੀ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਇੰਨਾ ਨਾ ਸਿਖਾਓ ਕਿ ਉਹ ਤੁਹਾਡੇ ਬਿਨਾਂ ਰਹਿਣਾ ਸਿੱਖ ਜਾਣ। ਇਹ ਗੱਲ ਭਾਵੇਂ ਸੁਣਨ ਦੇ ਵਿੱਚ ਕਾਫੀ ਜ਼ਿਆਦਾ ਕੌੜੀ ਹੈ, ਪਰ ਹਕੀਕਤ ਹੈ, ਸੱਚ ਹੈ। Get other to do the work for you, but always take the credit. Thomas Edison ਦਾ ਨਾਮ ਤਾਂ ਆਪਾਂ ਸਾਰਿਆਂ ਨੇ ਹੀ ਸੁਣਿਆ ਹੈ, ਕਿਉਂਕਿ ਇਹਨਾਂ ਨੇ ਬਲਬ ਦੀ ਕਾਢ ਕੱਢੀ ਸੀ, ਪਰ ਸ਼ਾਇਦ ਹੀ ਤੁਹਾਨੂੰ ਪਤਾ ਹੋਵੇਗਾ ਕਿ ਥਾਮਸ ਐਡੀਸਨ ਇੱਕ ਸਾਇੰਟਿਸਟ ਤੋਂ ਜ਼ਿਆਦਾ ਇੱਕ ਚਲਾਕ ਬਿਜ਼ਨਸਮੈਨ ਸੀ। ਸਾਨੂੰ ਸਾਇੰਸ ਦੀਆਂ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ ਕਿ ਸਨ 1879 ਦੇ ਵਿੱਚ ਥਾਮਸ ਐਡੀਸਨ ਨੇ ਬਲਬ ਦੀ ਕਾਢ ਕੱਢੀ ਸੀ, ਪਰ ਕੀ ਤੁਹਾਨੂੰ ਪਤਾ ਹੈ ਕਿ ਐਡੀਸਨ ਤੋਂ 10 ਸਾਲ ਪਹਿਲਾਂ ਹੀ ਬ੍ਰਿਟਿਸ਼ ਦੇ ਵਿਗਿਆਨੀ ਜੋਸਫ ਨੇ ਇਹ ਬਲਬ ਦੀ ਕਾਢ ਕੱਢ ਲਈ ਸੀ ਤੇ ਇੰਗਲੈਂਡ ਦੇ ਸ਼ਹਿਰ ਨਿਊ ਕਾਸਲ ਦੇ ਵਿੱਚ ਲੋਕ ਉਹਨਾਂ ਦੇ ਵੱਲੋਂ ਬਣਾਏ ਗਏ ਬਲਬ ਨੂੰ ਯੂਜ਼ ਵੀ ਕਰਨ ਲੱਗ ਗਏ ਸਨ। ਪਰ ਜੋਸਫ ਨੇ ਜਿਹੜਾ ਲਾਈਟ ਬਲਬ ਬਣਾਇਆ ਸੀ, ਉਸ ਦੇ ਵਿੱਚ ਕਾਰਬਨ ਪੇਪਰ ਫਿਲਾਮੈਂਟ ਯੂਜ਼ ਹੁੰਦਾ ਸੀ। ਇਸ ਦੇ ਕਾਰਨ ਜੋਸਫ ਦੇ ਬਣਾਏ ਹੋਏ ਜਿਹੜੇ ਬਿਜਲੀ ਦੇ ਬਲਬ ਸਨ, ਉਹ ਸਿਰਫ 13.5 ਘੰਟੇ ਹੀ ਚੱਲਦੇ ਸਨ। ਪਰ ਥਾਮਸਨ ਨੇ ਆਪਣੇ ਬਣਾਏ ਹੋਏ ਬਲਬ ਦੇ ਵਿੱਚ special thin carbon paper filament use ਕੀਤਾ, ਜਿਸ ਦੇ ਕਾਰਨ ਥਾਮਸਨ ਦਾ ਬਣਾਇਆ ਹੋਇਆ ਬਲਬ ਤਕਰੀਬਨ 1200 ਘੰਟੇ ਚੱਲਦਾ ਸੀ। ਪਰ ਫਿਰ ਵੀ ਲਾਈਟ ਬਲਬ ਬਣਾਉਣ ਦਾ ਪੂਰੇ ਦਾ ਪੂਰਾ ਕ੍ਰੈਡਿਟ ਥਾਮਸ ਐਡੀਸਨ ਲੈ ਗਿਆ।
ਥਾਮਸਨ ਦੀ ਇਹ ਇੱਕ ਸਟੋਰੀ ਨਹੀਂ, ਬਲਕਿ ਉਸਨੇ ਹੋਰ ਵੀ ਕਈ ਲੋਕਾਂ ਦੀ ਵਰਤੋਂ ਆਪਣੇ ਫਾਇਦੇ ਦੇ ਲਈ ਕੀਤੀ ਸੀ। ਥਾਮਸ ਐਡੀਸਨ ਦੇ ਕੋਲ ਇੱਕ ਸਾਇੰਟਿਸਟ ਕੰਮ ਕਰਦੇ ਸਨ, ਜਿਨ੍ਹਾਂ ਦਾ ਨਾਮ ਸੀ ਨਿਕੋਲਸ ਟੈਸਲਾ। ਥਾਮਸ ਐਡੀਸਨ ਨੇ ਇੱਕ ਡੈਨਮੋ ਨਾਮ ਦੇ ਜਨਰੇਟਰ ਦੀ ਕਾਢ ਕੱਢੀ ਸੀ ਤੇ ਥਾਮਸ ਨੇ ਨਿਕੋਲਸ ਟੈਸਲਾ ਨੂੰ ਕਿਹਾ ਸੀ ਕਿ ਤੂੰ ਇਹ ਜਨਰੇਟਰ ਨੂੰ ਸਹੀ ਕੰਮ ਕਰਨ ਲਾ ਦੇ, ਜੇਕਰ ਤੂੰ ਇਸ ਦੇ ਵਿੱਚ ਕਾਮਯਾਬ ਹੋ ਜਾਵੇਂਗਾ ਤਾਂ ਮੈਂ ਤੈਨੂੰ $50,000 ਦਵਾਂਗਾ। ਤੇ ਇਸ ਤੋਂ ਬਾਅਦ ਟੈਸਲਾ ਨੇ ਦਿਨ ਰਾਤ ਮਿਹਨਤ ਕਰਕੇ ਇਸ ਜਨਰੇਟਰ ਨੂੰ ਬਿਲਕੁਲ ਸਹੀ ਹਾਲਤ ਦੇ ਵਿੱਚ ਕਰ ਦਿੱਤਾ। ਪਰ ਇਸ ਤੋਂ ਬਾਅਦ ਥਾਮਸ ਐਡੀਸਨ ਨੇ ਨਾ ਤਾਂ ਟੈਸਲਾ ਨੂੰ ਕੋਈ ਪੈਸਾ ਦਿੱਤਾ, ਬਸ ਸਿਰਫ ਉਸ ਨੂੰ ਇੱਕ ਛੋਟੀ ਜਿਹੀ ਪ੍ਰਮੋਸ਼ਨ ਦੇ ਦਿੱਤੀ ਆਪਣੀ ਕੰਪਨੀ ਦੇ ਵਿੱਚ, ਤੇ ਇਹ ਜਨਰੇਟਰ ਦਾ ਪੂਰੇ ਦਾ ਪੂਰਾ ਕ੍ਰੈਡਿਟ ਥਾਮਸ ਐਡੀਸਨ ਆਪਣੇ ਨਾਮ ਕਰ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਕਾਢਾਂ ਨਿਕੋਲਸ ਟੈਸਲਾ ਨੇ ਕੱਢੀਆਂ ਸਨ, ਪਰ ਥਾਮਸ ਐਡੀਸਨ ਉਹ ਸਾਰੀਆਂ ਕਾਢਾਂ ਨੂੰ ਆਪਣਾ ਨਾਮ ਦੇ ਗਿਆ। ਤੁਹਾਨੂੰ ਇਹ ਸਟੋਰੀ ਦੱਸਣ ਦਾ ਮੇਰਾ ਮਕਸਦ ਇਹ ਹੈ ਕਿ ਤੁਸੀਂ ਇਹ ਚੀਜ਼ ਨੂੰ ਸਮਝ ਲਓ ਕਿ ਤੁਸੀਂ ਸਾਰਾ ਕੁਝ ਇਕੱਲੇ ਨਹੀਂ ਕਰ ਸਕਦੇ। ਹਰ ਇਨਸਾਨ ਦੇ ਕੋਲ ਕੁਝ ਕੁ ਤਰ੍ਹਾਂ ਦੇ ਹੀ ਢੰਗ ਤਰੀਕੇ ਜਾਂ ਕੁਝ ਕੁ ਤਰ੍ਹਾਂ ਦੀਆਂ ਹੀ ਸਕਿੱਲ ਹੁੰਦੀਆਂ ਨੇ, ਤੇ ਜੇਕਰ ਤੁਸੀਂ ਦੁਨੀਆ ਦੇ ਵਿੱਚ ਕੁਝ ਵੱਡਾ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ 100 ਅਲੱਗ-ਅਲੱਗ ਤਰ੍ਹਾਂ ਦੇ ਕੰਮ ਕਰਨੇ ਆਉਣੇ ਚਾਹੀਦੇ ਨੇ। ਇੱਥੇ ਜ਼ਰੂਰਤ ਪੈਂਦੀ ਹੈ ਦੂਜੇ ਲੋਕਾਂ ਦੀ, ਜਿਹੜੇ ਤੁਹਾਡੇ ਲਈ ਕੰਮ ਕਰਨ ਤੇ ਤੁਸੀਂ ਉਹਨਾਂ ਨੂੰ ਉਸ ਕੰਮ ਦੇ ਬਦਲੇ ਕੁਝ ਪੈਸੇ ਦੇਵੋ। ਅਸੀਂ ਇੱਥੇ ਕਿਸੇ ਦੇ ਨਾਲ ਬੁਰਾ ਨਹੀਂ ਕਰ ਰਹੇ, ਬਲਕਿ ਦੂਜੇ ਦੇ ਸਮੇਂ ਅਤੇ ਐਨਰਜੀ ਨੂੰ ਆਪਣੇ ਲਈ ਯੂਜ਼ ਕਰ ਰਹੇ ਹਾਂ, ਕਿਉਂਕਿ ਸਾਡੀ ਜਿਹੜੀ ਐਨਰਜੀ ਹੈ ਉਹ ਲਿਮਟਿਡ ਹੈ। ਜਿਹੜਾ ਕੰਮ ਲੋਕ ਤੁਹਾਡੇ ਲਈ ਕਰ ਸਕਦੇ ਨੇ, ਉਹ ਕੰਮ ਨੂੰ ਆਪ ਨਹੀਂ ਕਰਨਾ ਚਾਹੀਦਾ। ਖੁਦ ਨੂੰ ਬਸ ਉਹੀ ਕੰਮ ਕਰਨਾ ਚਾਹੀਦਾ ਹੈ ਜਿਹੜਾ ਤੁਹਾਡੇ ਲਈ ਜ਼ਰੂਰੀ ਹੋਵੇ ਜਾਂ ਤੁਸੀਂ ਜਿਸ ਦੇ ਵਿੱਚ ਪਰਫੈਕਟ ਹੋਵੋ, ਤੇ ਬਾਕੀ ਦੇ ਕੰਮ ਦੇ ਲਈ ਤੁਸੀਂ ਆਪਣੀ ਇੱਕ ਟੀਮ ਬਣਾ ਸਕਦੇ ਹੋ, ਕਿਉਂਕਿ ਲਾਸਟ ਦੇ ਵਿੱਚ ਜਿਹੜਾ ਸਾਰੇ ਦਾ ਸਾਰਾ ਕ੍ਰੈਡਿਟ ਹੈ ਉਹ ਲੀਡਰ ਨੂੰ ਮਿਲਦਾ ਹੈ ਤੇ ਟੀਮ ਨੂੰ ਕੋਈ ਵੀ ਨਹੀਂ ਪੁੱਛਦਾ। ਇਹ ਸੀ ਜੀ 48 ਲਾ ਆਫ ਪਾਵਰ ਨਾਮ ਦੀ ਬੁੱਕ ਦੇ ਕੁਝ ਨਿਯਮ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।